ਝੀਲ ਬਣਾ ਦਿੱਤੀ ਹੈ ਪਿੰਡ ਦੇ ਵਿੱਚ ਹੀ। ਤਾਂ ਬਹੁਤ ਵਧੀਆ ਜਿਹੜੀ ਝੀਲ ਹੈ ਪਿੰਡ ਦੇ ਵਿੱਚ ਹੀ ਬਣਾਈ ਹੈ। ਪਿੰਡ ਦੀ ਪੰਚਾਇਤ ਨੇ ਪੈਸਾ ਲਾਇਆ ਹੋਇਆ ਨਜ਼ਰ ਆ ਰਿਹਾ, ਨੁਹਾਰ ਹੀ ਬਦਲ ਦਿੱਤੀ ਪੂਰੇ ਪਿੰਡ ਦੀ। ਬਹੁਤ ਵਧੀਆ ਜਿਹੜੀ ਹੈ ਸਜਾਵਟ ਕੀਤੀ ਹੋਈ ਹੈ ਇੱਥੇ ਨੇੜੇ ਤੇੜੇ, ਸਤਰਾਂ ਵੀ ਬਹੁਤ ਵਧੀਆ ਲਿਖੀਆਂ ਹੋਈਆਂ ਨੇ ਇੱਥੇ।
ਤੇ ਲੋਕ ਸਾਨੂੰ ਕਹਿੰਦੇ ਸੀ ਕਿ ਨਹੀਂ ਹੋ ਸਕਦਾ, ਛੱਪੜ ਨੂੰ ਕਿਵੇਂ ਤੁਸੀਂ ਝੀਲ ਬਣਾਓਗੇ? ਤੇ ਅੱਜ ਅਸੀਂ ਜਿਹੜਾ ਵਾ ਉਹ ਸੁਪਨਾ ਉਹਨਾਂ ਦਾ ਜਿਹੜਾ ਪੂਰਾ ਕਰਕੇ ਪੰਚਾਇਤ ਦੇ ਵਿੱਚ ਵਿੱਚ ਹੀ ਅਸੀਂ ਪਿੰਡ ਨੂੰ ਜਿਹੜਾ ਵਾ ਉਹ ਦੇ ਦਿੱਤਾ ਹੈ। ਪਾਣੀ ਜਿਹੜਾ ਬਹੁਤ ਪਿੰਡ ਦੇ ਵਿੱਚ ਪ੍ਰੋਬਲਮ ਹੁੰਦੀ ਆ ਕਿ ਗੰਦਾ ਪਾਣੀ ਜਿਹੜਾ ਉਹ ਗਲੀਆਂ ਦੇ ਵਿੱਚ ਤੁਰਿਆ ਫਿਰਦਾ, ਲੋਕਾਂ ਦੇ ਘਰਾਂ 'ਚ ਵੜਿਆ ਫਿਰਦਾ। ਉਹਨੂੰ ਅਸੀਂ ਸਾਫ਼ ਕਰਕੇ ਤੇ ਇਸ ਗੰਦੇ ਛੱਪੜ ਦੇ ਵਿੱਚ ਜਿਹੜਾ ਤਬਦੀਲ ਕਰ ਦਿੱਤਾ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਖੇਤੀਯੋਗ ਪਾਣੀ ਖੇਤੀ ਨੂੰ ਵੀ ਦਿੱਤਾ ਜਾਊਗਾ। ਜਿਹੜਾ ਇਹਦੇ ਵਿੱਚ ਪਹਿਲਾ ਪਾਣੀ ਇਹਦੇ ਵਿੱਚ ਆ ਜਾਂਦਾ ਹੈ, ਜੇ ਕੋਈ ਇਹਦੇ ਵਿੱਚ ਕੱਖ ਕਣ ਅੜ ਜਾਵੇ ਤਾਂ ਇਹਦੀ ਸਫਾਈ ਡੇਲੀ ਸਾਨੂੰ ਕਰਨੀ ਪੈਂਦੀ ਹੈ। ਦੂਜਾ ਇਸ ਪਾਰਟ 'ਚ ਪਾਣੀ ਆ ਗਿਆ, ਇੱਥੇ ਜਿਹੜਾ ਸਾਫ਼ ਹੋ ਗਿਆ, ਤੀਜਾ ਪਾਣੀ ਉਹਦੇ ਵਿੱਚ ਚਲਾ ਜਾਂਦਾ ਜੀ। ਕਿ ਬੜਾ ਵਧੀਆ ਮੈਸੇਜ ਦਿੱਤਾ ਵਾ ਕਿ ਕਦੀ ਵੀ ਕਿਸੇ ਦੇ ਵਿੱਚ ਰਾਹ ਦੇ ਵਿੱਚ ਰੋੜਾ ਨਾ ਬਣੋ, ਤੇ ਕਿਉਂਕਿ ਜਿਹੜਾ ਕੋਈ ਸੈਰ ਕਰਨ ਆਊਗਾ ਉਹਨੂੰ ਪਤਾ ਲੱਗੂਗਾ ਕਿ ਕਿਸੇ ਦੇ ਰਾਹ ਦੇ ਵਿੱਚ ਆਪਾਂ ਕੰਡੇ ਨਹੀਂ ਖਿਲਾਰਨੇ, ਪਤਾ ਨਹੀਂ ਸਾਨੂੰ ਕਿਸੇ ਵੇਲੇ ਉਸ ਰਾਹ ਤੇ ਨੰਗੇ ਪੈਰੀ ਤੁਰਨਾ ਪਵੇ। ਇਹ ਬੜਾ ਵਧੀਆ ਜਿਹੜਾ ਸੁਝਾਅ ਆ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਗਰਾਊਂਡ ਬਣ ਜਾ ਰਹੀ ਆ, ਲਾਇਬ੍ਰੇਰੀ ਅਸੀਂ ਛੋਟੀ ਬਣਾਈ ਆ ਉਧਰ, ਤੇ ਵੱਡੀ ਲਾਇਬ੍ਰੇਰੀ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਬਣਾਵਾਂਗੇ। ਤੇ ਖਾਲੀ ਲਿਫਾਫੇ ਜਿਹੜੇ ਆ ਉਹ ਜਿਹੜੇ ਅਸੀਂ ਲੋਕਾਂ ਕੋਲ ਲੈ ਕੇ ਉਸ ਤੋਂ ਅਸੀਂ ਕੁਝ ਨਾ ਕੁਝ ਰਸੋਈ ਦਾ ਸਮਾਨ ਜਿਹੜਾ ਉਹ ਦਿਆ ਕਰਾਂਗੇ। ਘਰਾਂ ਦੇ ਵਿੱਚ ਡਸਟਬਿਨ ਵੰਡਣੇ ਨੇ ਕਿ ਜਿਹੜਾ ਘਰਾਂ ਦੇ ਵਿੱਚ ਬੈਲ ਮਾਰ ਕੇ ਤੁਹਾਡੇ ਉਹ ਕੂੜਾ ਲੈ ਕੇ ਜਾਊਗਾ, ਉਸ ਕੂੜੇ ਤੋਂ ਅਸੀਂ ਔਰਗੈਨਿਕ ਖਾਦ ਤਿਆਰ ਕਰਕੇ ਤੇ ਪਿੰਡ ਦੀ ਜਿਹੜੀ ਆਮਦਨ ਜਿਹੜੀ ਆ ਹੋਰ ਵਧਾਵਾਂਗੇ, ਹੋਰ ਅਸੀਂ ਕੰਮ ਕਰਾਂਗੇ। ਜਿਵੇਂ ਅਸੀਂ ਜਿਹੜੇ ਸਾਡੇ ਇਹਦੇ ਵਿੱਚ ਬਹੁਤ ਸਾਰੇ ਕੰਮ ਅਧੂਰੇ ਪਏ, ਜਿਵੇਂ ਸਟੈਚੂ ਲਾਉਣੇ ਨੇ, ਕਿਸ਼ਤੀ ਆ ਸਾਡੀ, ਰਾਤ ਦੀ ਲਾਈਟਿੰਗ ਹੋਣੀ ਆ, ਸਾਊਂਡ ਸਿਸਟਮ ਲੱਗਣਾ, ਗੁਰਬਾਣੀ ਲਾਈਵ ਚੱਲਦੀ ਸਾਡੀ, ਪੇਂਟਿੰਗ ਹੋਣ ਵਾਲੀ ਆ, ਬਹੁਤ ਸਾਰੇ ਕੰਮ ਸਾਡੇ ਅਜੇ ਅਧੂਰੇ ਪਏ ਨੇ।
ਪੰਛੀਆਂ ਦੀ ਪ੍ਰਜਾਤੀ ਵੀ ਆਉਂਦੀ ਆ, ਪ੍ਰਵਾਸੀ ਪੰਛੀ ਪਹੁੰਚਦੇ ਨੇ, ਉਹਨਾਂ ਦਾ ਰਹਿਣ ਬਸੇਰਾ ਵੀ ਬਣਾ ਦਿੱਤਾ, ਆਲ੍ਹਣੇ ਤਾਈਂ ਇੱਥੇ ਲਾ ਦਿੱਤੇ ਨੇ ਭਾਜੀ ਨੇ। ਪਿੰਡਾਂ ਦੀਆਂ ਪੰਚਾਇਤਾਂ ਦਾ ਇਹੀ ਸੋਚਦੀਆਂ ਵੱਧ ਤੋਂ ਵੱਧ ਨਾਲੀਆਂ ਬਣਾ ਦਈਏ, ਰੋਡ ਬਣਾ ਦਈਏ, ਪਰ ਇਹ ਮਨ ਦੇ ਵਿੱਚ ਵਿਚਾਰ ਕਿਵੇਂ ਆਇਆ ਕਿ ਝੀਲ ਬਣਾਉਣੀ ਹੈ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ ਤੇ ਤੁਸੀਂ ਜੁੜੇ ਹੋ scroll punjab ਟੀਵੀ ਨਾਲ। ਦੋਸਤੋ, ਹੁਣ ਤੁਹਾਨੂੰ ਹਿਮਾਚਲ ਤੇ ਜਾਂ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਹੈ। ਚੰਡੀਗੜ੍ਹ ਤੇ ਹਿਮਾਚਲ ਦੇ ਨਜ਼ਾਰੇ ਤੁਹਾਨੂੰ ਅੰਮ੍ਰਿਤਸਰ ਦੇ ਨੇੜੇ ਦੇ ਪਿੰਡ ਮੱਲੂ ਨਾਂਗਲ ਵਿਖੇ ਵੀ ਦੇਖਣ ਨੂੰ ਮਿਲ ਰਹੇ ਨੇ। ਬਹੁਤ ਹੀ ਵਧੀਆ ਜਿਹੜੀ ਹੈ ਪਿੰਡ ਦੀ ਪੰਚਾਇਤ ਨੇ ਨੁਹਾਰ ਬਦਲੀ ਹੈ ਪਿੰਡ ਦੀ, ਝੀਲ ਬਣਾ ਦਿੱਤੀ ਹੈ ਪਿੰਡ ਦੇ ਵਿੱਚ ਹੀ। ਤਾਂ ਬਹੁਤ ਵਧੀਆ ਜਿਹੜੀ ਝੀਲ ਹੈ ਪਿੰਡ ਦੇ ਵਿੱਚ ਹੀ ਬਣਾਈ ਹੈ। ਪਿੰਡ ਦੀ ਪੰਚਾਇਤ ਨੇ ਪੈਸਾ ਲਾਇਆ ਹੋਇਆ ਨਜ਼ਰ ਆ ਰਿਹਾ, ਨੁਹਾਰ ਹੀ ਬਦਲ ਦਿੱਤੀ ਪੂਰੇ ਪਿੰਡ ਦੀ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਅੰਮ੍ਰਿਤਸਰ ਦੇ ਨੇੜੇ ਦੇ ਪਿੰਡ ਦੀਆਂ ਸਾਂਝੀਆਂ ਕਰ ਰਿਹਾ। ਬਹੁਤ ਵਧੀਆ ਜਿਹੜੀ ਹੈ ਸਜਾਵਟ ਕੀਤੀ ਹੋਈ ਹੈ ਇੱਥੇ ਨੇੜੇ ਤੇੜੇ, ਸਤਰਾਂ ਵੀ ਬਹੁਤ ਵਧੀਆ ਲਿਖੀਆਂ ਹੋਈਆਂ ਨੇ ਇੱਥੇ। ਤਾਂ ਜਿਹੜੀਆਂ ਚੀਜ਼ਾਂ ਨੇ ਬਹੁਤ ਹੀ ਵਧੀਆ, ਯਾਨੀ ਕਿ ਪਿੰਡ ਦੀ ਨੁਹਾਰ ਬਦਲ ਦਿੱਤੀ ਇਸ ਪੰਚਾਇਤ ਨੇ, ਸਮਾਜ ਸੇਵੀ ਵੀਰਾਂ ਨੇ ਅਤੇ ਜਥੇਬੰਦੀਆਂ ਨੇ। ਤਾਂ ਜਗਵਿੰਦਰ ਭਾਜੀ ਸਾਡੇ ਨਾਲ ਨੇ।
ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਸਾਡੇ ਪਿੰਡ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਜੇ, ਸਾਡੇ ਪਿੰਡ ਦੀ ਜਿਹੜੀ ਗੱਲ ਹੈ ਇਹ ਲੋਕਾਂ ਦੇ ਵਿੱਚ ਆਉਣ ਦੱਸਣ ਤੁਸੀਂ ਆਏ ਜੇ, ਧੰਨਵਾਦ ਤੁਹਾਡਾ ਬਹੁਤ ਬਹੁਤ।
ਤੇ ਮੈਨੂੰ ਇਹ ਦੱਸੋ ਜੀ, ਜ਼ਿਆਦਾਤਰ ਅਸੀਂ ਝੀਲ ਤੇ ਜਾਣਾ ਹੁੰਦਾ ਤਾਂ ਚੰਡੀਗੜ੍ਹ ਦੀ ਯਾਦ ਜ਼ਰੂਰ ਆਉਂਦੀ ਹੈ, ਪਰ ਚੰਡੀਗੜ੍ਹ ਹੀ ਤੁਸੀਂ ਪਿੰਡ ਨੂੰ ਬਣਾ ਦਿੱਤਾ, ਕਿਵੇਂ ਜ਼ਿਹਨ ਦੇ ਵਿੱਚ ਆਇਆ?
ਵੇਖੋ ਜੀ, ਇਹ ਸਾਡਾ 2019 ਦੇ ਵਿੱਚ ਪੰਚਾਇਤ ਬਣੀ ਸੀ ਤਾਂ ਅਸੀਂ ਇਹ ਪਿੰਡ ਨਾਲ ਵਾਅਦੇ ਕੀਤੇ ਸੀ ਸਾਡੇ ਸਰਪੰਚ ਸਾਹਿਬ ਨੇ ਤੇ ਅਸੀਂ ਰਲ ਕੇ ਕਿ ਅਸੀਂ ਤੁਹਾਨੂੰ ਆਹ ਜਿਹੜੇ ਕੰਮ ਆ ਪਿੰਡ ਦੇ ਵਿੱਚ ਕਰਕੇ ਵਿਖਾਵਾਂਗੇ। ਤੇ ਲੋਕ ਸਾਨੂੰ ਕਹਿੰਦੇ ਸੀ ਕਿ ਨਹੀਂ ਹੋ ਸਕਦਾ, ਛੱਪੜ ਨੂੰ ਕਿਵੇਂ ਤੁਸੀਂ ਝੀਲ ਬਣਾਓਗੇ। ਤੇ ਅੱਜ ਅਸੀਂ ਜਿਹੜਾ ਵਾ ਉਹ ਸੁਪਨਾ ਉਹਨਾਂ ਦਾ ਜਿਹੜਾ ਪੂਰਾ ਕਰਕੇ ਪੰਚਾਇਤ ਦੇ ਵਿੱਚ ਵਿੱਚ ਹੀ ਅਸੀਂ ਪਿੰਡ ਨੂੰ ਜਿਹੜਾ ਵਾ ਉਹ ਦੇ ਦਿੱਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਅਸੀਂ ਕਿਸ਼ਤੀਆਂ ਵੀ ਛੱਡਣੀਆਂ ਵਾ, ਉਹ ਅਸੀਂ ਸਾਈ ਦੇ ਦਿੱਤੀ ਆ, ਥੋੜ੍ਹੇ ਦਿਨਾਂ ਦੇ ਵਿੱਚ ਉਹ ਵੀ ਸਾਡੇ ਆ ਜਾਣੀਆਂ ਨੇ। ਤੇ ਪਾਣੀ ਜਿਹੜਾ ਬਹੁਤ ਪਿੰਡ ਦੇ ਵਿੱਚ ਪ੍ਰੋਬਲਮ ਹੁੰਦੀ ਆ ਕਿ ਗੰਦਾ ਪਾਣੀ ਜਿਹੜਾ ਉਹ ਗਲੀਆਂ ਦੇ ਵਿੱਚ ਤੁਰਿਆ ਫਿਰਦਾ, ਲੋਕਾਂ ਦੇ ਘਰਾਂ 'ਚ ਵੜਿਆ ਫਿਰਦਾ, ਉਹਨੂੰ ਅਸੀਂ ਸਾਫ਼ ਕਰਕੇ ਤੇ ਇਸ ਗੰਦੇ ਛੱਪੜ ਦੇ ਵਿੱਚ ਜਿਹੜਾ ਤਬਦੀਲ ਕਰ ਦਿੱਤਾ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਖੇਤੀਯੋਗ ਪਾਣੀ ਖੇਤੀ ਨੂੰ ਵੀ ਦਿੱਤਾ ਜਾਊਗਾ, ਜਿਹੜੀ ਉਪਜਾਊ ਜ਼ਮੀਨ ਆ ਉਸ ਨੂੰ ਇਸ ਪਾਣੀ ਜਿਹੜਾ ਵਾ ਕਰਕੇ ਆਪਾਂ ਸਾਫ਼ ਦੇਵਾਂਗੇ। ਇਹ ਸਾਡੇ ਵੈਲ ਬਣੇ ਨੇ, ਜਿਹੜਾ ਇਹਦੇ ਵਿੱਚ ਪਹਿਲਾ ਪਾਣੀ ਇਹਦੇ ਵਿੱਚ ਆ ਜਾਂਦਾ ਹੈ। ਜੇ ਕੋਈ ਇਹਦੇ ਵਿੱਚ ਕੱਖ ਕਣ ਅੜ ਜਾਵੇ ਤਾਂ ਇਹਦੀ ਸਫਾਈ ਡੇਲੀ ਸਾਨੂੰ ਕਰਨੀ ਪੈਂਦੀ ਹੈ। ਦੂਜਾ ਸਾਡਾ ਇਸ ਪਾੜ ਦੇ ਵਿੱਚ ਪਾਣੀ ਆ ਜਾਂਦਾ ਹੈ ਜੀ, ਦੂਜਾ ਇਸ ਪਾੜ 'ਚ ਪਾਣੀ ਆ ਗਿਆ, ਇੱਥੇ ਜਿਹੜਾ ਸਾਫ਼ ਹੋ ਗਿਆ। ਤੀਜਾ ਪਾਣੀ ਉਹਦੇ ਵਿੱਚ ਚਲੇ ਜਾਂਦਾ ਹੈ ਜੀ। ਉਸ ਤੋਂ ਉਪਰੰਤ ਜਿਹੜਾ ਪਾਣੀ ਆ ਚੌਥਾ ਉਹਦੇ ਵਿੱਚ ਬਿਲਕੁਲ ਸਾਫ਼ ਹੋ ਜਾਂਦਾ ਹੈ। ਸਾਫ਼ ਹੋਣ ਤੋਂ ਬਾਅਦ ਇਹ ਪਾਣੀ ਜਿਹੜਾ ਵਾ ਵੱਡੇ ਪਾੜ ਦੇ ਵਿੱਚ ਚਲੇ ਜਾਂਦਾ ਹੈ, ਬਿਲਕੁਲ ਸਾਫ਼ ਹੋ ਜਾਂਦਾ ਹੈ। ਤੁਹਾਨੂੰ ਅੱਗੋਂ ਦੀ ਵਿਖਾਵਾਂਗੇ। ਇਹ ਬਹੁਤ ਪਾਣੀ ਵਧੀਆ ਜਿਹੜਾ ਵਾ ਪਿੰਡ ਦਾ ਗੰਦਾ ਪਾਣੀ, ਅੱਜ ਸਾਡਾ ਸਾਰਾ ਪਾਣੀ ਸਟੋਰ ਇਹਦੇ ਵਿੱਚ, ਮੀਂਹ ਪਿਆ ਸੀ ਸਵੇਰੇ, ਅੱਜ ਤੀਕਰ ਵੀ ਜਿਹੜਾ ਪਾਣੀ ਬਲੋਕ ਹੋਇਆ ਇਹਦੇ ਵਿੱਚ ਸਟੋਰ ਹੋਣ ਡਿਆ ਵਾ।
ਤਾਂ ਜ਼ਰੂਰ ਜੀ, ਇਹ ਬਦਬੂਦਾਰ ਪਾਣੀ ਸੀ ਜਿਹੜਾ ਛੱਪੜ ਦਾ, ਉਸ ਨੂੰ ਇਹਨਾਂ ਨੇ ਬਦਲਾਵ ਕੀਤਾ ਤੇ ਅੱਜ ਝੀਲ ਦੇ ਰੂਪ ਦੇ ਵਿੱਚ ਤਬਦੀਲ ਕੀਤਾ ਹੈ। ਤਾਂ ਬਦਬੂਦਾਰ ਪਾਣੀ ਦਾ ਜਿਹੜਾ ਨੁਹਾਰ ਬਦਲ ਦਿੱਤੀ ਹੈ, ਝੀਲ ਦੇ ਰੂਪ ਦੇ ਵਿੱਚ ਤਬਦੀਲੀ ਲਿਆਂਦੀ ਹੈ, ਵਧੀਆ ਝੀਲ ਬਣਾ ਦਿੱਤੀ ਪਿੰਡ ਦੇ ਵਿੱਚ।
ਕਿ ਬੜਾ ਵਧੀਆ ਮੈਸੇਜ ਦਿੱਤਾ ਵਾ ਕਿ ਕਦੀ ਵੀ ਕਿਸੇ ਦੇ ਰਾਹ ਦੇ ਵਿੱਚ ਰੋੜਾ ਨਾ ਬਣੋ, ਤੇ ਕਿਉਂਕਿ ਜਿਹੜਾ ਕੋਈ ਸੈਰ ਕਰਨ ਆਊਗਾ ਉਹਨੂੰ ਪਤਾ ਲੱਗੂਗਾ ਕਿ ਕਿਸੇ ਦੇ ਰਾਹ ਦੇ ਵਿੱਚ ਆਪਾਂ ਕੰਡੇ ਨਹੀਂ ਖਿਲਾਰਨੇ, ਪਤਾ ਨਹੀਂ ਸਾਨੂੰ ਕਿਸੇ ਵੇਲੇ ਉਸ ਰਾਹ ਤੇ ਨੰਗੇ ਪੈਰੀ ਤੁਰਨਾ ਪਵੇ। ਇਹ ਬੜਾ ਵਧੀਆ ਜਿਹੜਾ ਸੁਝਾਅ ਆ, ਬੜੀ ਵਧੀਆ ਜਿਹੜਾ ਦੇਖਿਆ ਦਿੱਤੀ ਆਪਾਂ।
ਤੇ ਮੈਨੂੰ ਇਹ ਦੱਸੋ, ਤੁਹਾਡੇ ਕਿੰਨੇ ਜਿਹੇ ਰੋੜੇ ਬਣੇ ਜਦੋਂ ਇਹ ਝੀਲ ਬਣਾ ਰਹੇ ਸੀ, ਉਦੋਂ ਕਿੰਨਿਆਂ ਜਣੇ ਰੋੜੇ ਵਸਾਏ ਤੁਹਾਡੇ ਰਾਹਾਂ ਦੇ ਵਿੱਚ?
ਵੇਖੋ ਜੀ, ਜਦੋਂ ਆਪਾਂ ਸਾਂਝੇ ਕੰਮ ਕਰਨੇ ਆ ਤਾਂ ਉਹਦੇ ਵਿੱਚ ਰੁਕਾਵਟਾਂ ਤੇ ਆਉਂਦੀਆਂ ਨੇ ਜ਼ਰੂਰ, ਤੇ ਪਰ ਸਾਡਾ ਮਨ ਸੀਗਾ ਕਿ ਅਸੀਂ ਇਸ ਨੂੰ ਨੇਪਰੇ ਚਾੜਨਾ ਵਾ, ਫਿਰ ਅਸੀਂ ਨੇਪਰੇ ਚਾੜ ਦਿੱਤਾ ਵਾ ਜੀ। ਰੁਕਾਵਟਾਂ ਤਾਂ ਆਉਂਦੀਆਂ ਹੀ ਆ, ਜਦੋਂ ਆਪਾਂ ਜਦੋਂ ਆਪਾਂ ਸਾਂਝੇ ਕੰਮ ਕਰਨੇ ਆ ਜੀ, ਰੁਕਾਵਟਾਂ ਤਾਂ ਆਉਂਦੀਆਂ ਬਹੁਤ ਸਾਰੀਆਂ, ਪਰ ਜਦੋਂ ਸਾਡਾ ਮਨ ਹੋਵੇ ਕਿ ਆਪਾਂ ਉਹਨਾਂ ਰੁਕਾਵਟਾਂ ਵੱਲ ਨਹੀਂ ਸੁਣਨਾ, ਉਹਨਾਂ ਦੀਆਂ ਗੱਲਾਂ ਨਹੀਂ ਸੁਣਨੀਆਂ, ਅਸੀਂ ਆਪਣਾ ਜਿਹੜਾ ਕੰਮ ਆ, ਸਾਡਾ ਪ੍ਰੋਜੈਕਟ ਆ, ਨੇਪਰੇ ਚਾੜ੍ਹਨ ਦੀ ਜਦੋਂ ਹੋਵੇ ਮਨ 'ਚ ਧਾਰੀ, ਫਿਰ ਅਸੀਂ ਉਹਨੂੰ ਚਾੜ੍ਹ ਦਿੱਤਾ ਹੈ।
ਤੇ ਵੀਰ ਜੀ, punjabi ਨੂੰ ਵੀ ਪ੍ਰਫੁੱਲਤ ਕਰ ਰਹੇ ਹੋ ਤੁਸੀਂ, ਸੰਭਾਲ ਲਓ punjabi ਊੜਾ ਤੇ ਜੂੜਾ। ਇਹ ਤਾਂ punjabi ਭੁੱਲਦੇ ਜਾ ਰਹੇ ਨੇ ਸਾਡੇ ਬੱਚੇ, ਤਾਂ ਉਹਨਾਂ ਨੂੰ ਵੀ ਪ੍ਰਫੁੱਲਤ ਕਰ ਰਹੇ ਹੋ ਤੁਸੀਂ।
ਦੇਖੋ ਜੀ, ਸਾਡੀ ਇਹ ਮਾਂ ਬੋਲੀ punjabi ਜਿਹੜੀ ਆ, ਇਹ ਸਾਡੀ ਮਾਂ ਬੋਲੀ ਆ, ਇਹਨੂੰ ਅਸੀਂ ਬਹੁਤ ਸਾਰੇ ਭੁੱਲਦੇ ਜਾ ਰਹੇ ਆ। ਇਹ ਵੀ ਅਸੀਂ ਵਿੱਚ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੇ ਬੱਚੇ ਇੱਥੇ ਆਉਂਦੇ ਆ, ਜੂੜਾ ਲੋਪ ਹੁੰਦਾ ਜਾ ਰਿਹਾ। ਤੁਸੀਂ ਵੇਖੋਗੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਜੋੜਾ ਹੁੰਦਾ ਸੀ, ਉੱਤੇ ਰੁਮਾਲ ਪਾਇਆ ਹੁੰਦਾ ਸੀ ਤੇ ਥੱਲੇ ਉਹ ਫੱਟੀ ਫੜੀ ਹੁੰਦੀ ਸੀ। ਸਕੂਲ 'ਚ ਅਸੀਂ ਆਪ ਪੋਚਦੇ ਰਹੇ ਹਾਂ। ਉਸ ਚੀਜ਼ ਨੂੰ ਵੀ ਦਰਸਾਇਆ ਕਿ ਇਹਨੂੰ ਵੀ ਆਪਾਂ ਯਾਦ ਰੱਖੀਏ, punjabi ਨੂੰ ਯਾਦ ਰੱਖੀਏ, ਇੱਕ ਫੱਟੀ ਨੂੰ ਯਾਦ ਰੱਖੀਏ, ਆਪਣਾ ਜੂੜਾ ਰੱਖੀਏ ਯਾਦ ਕਿ ਆਪਾਂ ਜਿਹੜੀਆਂ ਕਿੱਦਾਂ ਕੁਰਬਾਨੀਆਂ ਲੈ ਕੇ ਜੂੜਾ ਜਿਹੜਾ ਉਹ ਬਚਾਇਆ ਸੀ, ਕਿੱਦਾਂ ਅਸੀਂ ਕੇਸ ਜਿਹੜੇ ਰੱਖੇ।
ਇਹ ਲਾਈਨਾਂ ਵੀ ਤੁਹਾਡੇ ਉੱਪਰ ਪੂਰੀਆਂ ਫਿੱਟ ਬੈਠਦੀਆਂ ਮੇਰੇ ਖਿਆਲ ਨਾਲ ਹੈ, ਇਹਦੇ ਬਾਰੇ ਜ਼ਰੂਰ ਦੱਸੋ।
ਦੇਖੋ ਜੀ, ਉਹ ਤਾਂ ਤੁਹਾਨੂੰ ਲੱਗਦਾ ਹੀ ਆ ਕਿ ਉਹ ਖੁਦ ਨਹੀਂ ਬੋਲਦੇ, ਜਿਨ੍ਹਾਂ ਦੇ ਕਿਰਦਾਰ ਬੋਲਦੇ ਨੇ। ਠੀਕ ਹੈ ਜੀ, ਵਿੱਚ ਵਿੱਚ ਬੋਲਣ ਦੀ ਸਾਨੂੰ ਲੋੜ ਨਹੀਂ। ਇਹ ਤੁਸੀਂ ਦੇਖ ਰਹੇ ਜੇ ਆਪ ਹੀ ਕਿ ਕਿਸ ਤਰ੍ਹਾਂ ਅਸੀਂ ਜੋ ਮਨ 'ਚ ਵਿੱਚ ਲੋਕਾਂ ਨੂੰ ਕਿਹਾ ਸੀ, ਉਹ ਅਸੀਂ ਸੁਪਨਾ ਜਿਹੜਾ ਵਿਖਾਇਆ ਸੀ ਲੋਕਾਂ ਨੂੰ। ਇਹ ਨਹੀਂ ਕਿ ਇਲੈਕਸ਼ਨ ਆਈ ਤੇ ਅਸੀਂ ਲੋਕਾਂ ਨੂੰ ਝੂਠੇ ਵਾਅਦੇ ਕਰ ਦਿੱਤੇ। ਸਾਡੀ ਪੰਚਾਇਤ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਪਾਰਕ ਦੇਵਾਂਗੇ, ਗੰਦੇ ਛੱਪੜ ਨੂੰ ਸਾਫ਼ ਕਰਕੇ ਝੀਲ ਦੇਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਗਰਾਊਂਡ ਬਣ ਜਾ ਰਹੀ ਆ, ਲਾਇਬ੍ਰੇਰੀ ਅਸੀਂ ਛੋਟੀ ਬਣਾਈ ਆ ਉੱਧਰ, ਤੇ ਵੱਡੀ ਲਾਇਬ੍ਰੇਰੀ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਬਣਾਵਾਂਗੇ। ਪਲਾਸਟਿਕ ਦੇ ਲਿਫਾਫੇ ਜਿਹੜੇ ਸਾਡੇ ਆ, ਉਹ ਵੇਸਟ ਤੁਰੇ ਜਾ ਰਹੇ ਨੇ। ਆਉਣ ਵਾਲੀ ਪੰਚਾਇਤ ਜੇ ਸਾਡੀ ਬਣ ਗਈ ਤਾਂ ਅਸੀਂ ਉਹ ਪ੍ਰੋਜੈਕਟ ਤਿਆਰ ਕਰਕੇ ਤੇ ਖਾਲੀ ਲਿਫਾਫੇ ਜਿਹੜੇ ਆ, ਉਹ ਜਿਹੜੇ ਅਸੀਂ ਲੋਕਾਂ ਕੋਲ ਲੈ ਕੇ ਉਸ ਤੋਂ ਅਸੀਂ ਕੁਝ ਨਾ ਕੁਝ ਰਸੋਈ ਦਾ ਸਮਾਨ ਜਿਹੜਾ ਉਹ ਦਿਆ ਕਰਾਂਗੇ। ਘਰਾਂ ਦੇ ਵਿੱਚ ਡਸਟਬਿਨ ਵੰਡਣੇ ਨੇ ਕਿ ਜਿਹੜਾ ਘਰਾਂ ਦੇ ਵਿੱਚ ਬੈਲ ਮਾਰ ਕੇ ਤੁਹਾਡੇ ਉਹ ਕੂੜਾ ਲੈ ਕੇ ਜਾਊਗਾ, ਉਸ ਕੂੜੇ ਤੋਂ ਅਸੀਂ ਔਰਗੈਨਿਕ ਖਾਦ ਤਿਆਰ ਕਰਕੇ ਤੇ ਪਿੰਡ ਦੀ ਜਿਹੜੀ ਆਮਦਨ ਜਿਹੜੀ ਆ ਹੋਰ ਵਧਾਵਾਂਗੇ, ਹੋਰ ਅਸੀਂ ਕੰਮ ਕਰਾਂਗੇ। ਜਿਵੇਂ ਅਸੀਂ ਇਹਦੇ ਵਿੱਚ ਫਿਸ਼ ਪਾਈ ਆ, ਉਹ ਫਿਸ਼ ਤੋਂ ਜਿਹੜੀ ਆਮਦਨ ਹੋਣੀ ਆ। ਜਿਹੜੇ ਸਾਡੇ ਇਹਦੇ ਵਿੱਚ ਬਹੁਤ ਸਾਰੇ ਕੰਮ ਅਧੂਰੇ ਪਏ, ਜਿਵੇਂ ਸਟੈਚੂ ਲਾਉਣੇ ਨੇ, ਕਿਸ਼ਤੀ ਆ ਸਾਡੀ, ਰਾਤ ਦੀ ਲਾਈਟਿੰਗ ਹੋਣੀ ਆ, ਸਾਊਂਡ ਸਿਸਟਮ ਲੱਗਣਾ, ਗੁਰਬਾਣੀ ਲਾਈਵ ਚੱਲਦੀ ਸਾਡੀ, ਪੇਂਟਿੰਗ ਹੋਣ ਵਾਲੀ ਆ। ਬਹੁਤ ਸਾਰੇ ਕੰਮ ਸਾਡੇ ਅਜੇ ਅਧੂਰੇ ਪਏ ਨੇ।
ਤੇ ਜ਼ਰੂਰ ਗੁਰਵਿੰਦਰ ਭਾਜੀ, ਨਾਲ ਨਾਲ ਆਪਾਂ ਝੀਲ ਦੇ ਆਲੇ ਦੁਆਲੇ ਚੱਲਦੇ ਹਾਂ, ਕਿਉਂਕਿ ਝੀਲ ਬਹੁਤ ਵਧੀਆ ਹੈ। ਸਾਨੂੰ ਤਾਂ ਚੰਡੀਗੜ੍ਹ ਦੀ ਯਾਦ ਨਹੀਂ ਆਉਣੀ ਹੁਣ ਇੱਥੇ। ਜੇ ਚੰਡੀਗੜ੍ਹ ਜਾਣ ਦੀ ਲੋੜ ਪਏਗੀ ਤਾਂ ਮੇਰੇ ਖਿਆਲ ਨਾਲ ਸਾਰਿਆਂ ਨੂੰ ਇੱਥੇ ਹੀ ਆਉਣਾ ਚਾਹੀਦਾ। ਚੰਡੀਗੜ੍ਹ ਦੀ ਝੀਲ ਵੀ ਇਹਦੇ ਸਾਹਮਣੇ ਅਧੂਰੀ ਹੈ, ਕਿਉਂਕਿ ਇਹ ਵਧੀਆ ਚੀਜ਼ ਹੈ। ਸਾਫ ਸੁਥਰਾ ਪਾਣੀ ਦਾ ਜਿਹੜਾ ਤੁਸੀਂ ਬਣਾਇਆ ਹੋਇਆ ਸਾਰੀ ਸਿਸਟਮ, ਬਹੁਤ ਵਧੀਆ ਚੀਜ਼ ਬਣਾਈ ਆ। ਤਾਂ ਜ਼ਰੂਰ ਜੀ, ਇੱਥੇ ਜਿਹੜੇ ਮੈਂ ਦੱਸ ਦਿੰਦਾ ਕਿ ਪ੍ਰਜਾਤੀ, ਪੰਛੀਆਂ ਦੀ ਪ੍ਰਜਾਤੀ ਵੀ ਆਉਂਦੀ ਆ, ਪ੍ਰਵਾਸੀ ਪੰਛੀ ਪਹੁੰਚਦੇ ਨੇ, ਉਹਨਾਂ ਦਾ ਰਹਿਣ ਬਸੇਰਾ ਵੀ ਬਣਾ ਦਿੱਤਾ, ਆਲ੍ਹਣੇ ਤਾਈਂ ਇੱਥੇ ਲਾ ਦਿੱਤੇ ਨੇ ਭਾਜੀ ਨੇ। ਤਾਂ ਝੀਲ ਦਾ ਜਿਹੜਾ ਬਹੁਤ ਵਧੀਆ ਨੁਹਾਰ ਇਹ ਦੱਸੋ, ਹੁਣ ਪਿੰਡ ਦੇ ਜਦੋਂ ਦੂਰ ਦੁਰਾਡੇ ਤੋਂ ਆਉਂਦੇ ਰਿਸ਼ਤੇਦਾਰ ਭੈਣ ਭਰਾ ਤੁਹਾਡੇ ਆਉਂਦੇ ਨੇ, ਉਹ ਕਿੰਨਾ ਵਧੀਆ ਮਾਣ ਮਹਿਸੂਸ ਕਰਦੇ ਨੇ?
ਵੇਖੋ ਜੀ, ਉਹ ਵਧੀਆ ਮਾਣ ਮਹਿਸੂਸ ਕਰਦੇ ਨੇ। ਇੱਕ ਵੱਖਰੀ ਦੇਖਿਆ, ਪਿੰਡਾਂ ਦੇ ਵਿੱਚ ਗੰਦੇ ਛੱਪੜ ਹੁੰਦੇ ਨੇ ਤੇ ਅਸੀਂ ਉਸ ਗੰਦਗੀ ਨੂੰ ਦੂਰ ਕਰਕੇ ਜਿਹੜਾ ਵਾ ਸੁੰਦਰ ਝੀਲ ਜਿਹੜੀ ਬਣਾ ਦਿੱਤੀ ਆ। ਜਿਹੜਾ ਵੀ ਕੋਈ ਰਿਸ਼ਤੇਦਾਰ ਆਉਂਦਾ ਵਾ, ਉਹ ਵਾਕਈ ਵੇਖਦਾ ਵਾ ਫੋਟੋਆਂ ਤੇ ਸੋਸ਼ਲ ਮੀਡੀਆ ਰਾਹੀਂ ਤੁਸੀਂ ਆਹ ਕਵਰੇਜ ਕਰ ਰਹੇ ਹੋ, ਜਿਹੜੇ ਵੇਖਣਗੇ ਤੇ ਉਹ ਫੋਨ ਵੀ ਕਰਨਗੇ, ਚੰਗਾ ਵੇਖਣਗੇ ਵੀ ਇਹ ਦੇਖ। ਉਹ ਰੋਜ਼ ਜ਼ਰੂਰ ਰਾਤ ਨੂੰ ਜਿਹੜੇ ਵੀ ਜਿਨ੍ਹਾਂ ਦੇ ਘਰ ਕੋਈ ਗੈਸਟ ਆਉਂਦੇ ਨੇ, ਉਹ ਜਲ ਪਾਣੀ ਛਕ ਕੇ ਰਾਤ ਨੂੰ ਇੱਕ ਵਾਰ ਗੇੜੀ ਮਾਰਨ ਜ਼ਰੂਰ ਲੈ ਕੇ ਆਉਂਦੇ ਨੇ। ਬਖਤਾਂ ਛੱਡੀਆਂ ਬਹੁਤ ਸੁੰਦਰ, ਜਿਹੜੀਆਂ ਇਹਦੀ ਗੰਦਗੀ ਨੂੰ ਸਾਫ਼ ਕਰਦੀਆਂ ਨੇ। ਮੱਛੀ ਛੱਡੀ ਹੈ, ਜਿਹੜਾ ਜਾਲਾ ਸਾਫ਼ ਕਰਦੀ ਹੈ, ਇਹਦੀ ਆਮਦਨ ਵੀ ਦਿੰਦੀ ਹੈ ਸਾਨੂੰ।
ਤਾਂ ਜ਼ਰੂਰ ਜੀ, ਇਹ ਝੀਲ ਦੇ ਵਿੱਚ ਹੀ ਪੁਲ ਬਣਾ ਦਿੱਤਾ, ਪੁਲ ਦਾ ਬਣਾਇਆ, ਪੁਲ ਦੇ ਨਾਲ ਨਾਲ ਹੀ ਉਹ ਝੀਲ ਦੇ ਵਿੱਚ ਹੀ ਬੈਠਣ ਵਾਸਤੇ ਜਿਹੜੀ ਹੈ ਬਹੁਤ ਵਧੀਆ ਥਾਂ ਬਣਾ ਦਿੱਤੀ ਹੈ। ਤਾਂ ਜਦੋਂ ਮੌਸਮ ਸੁਹਾਵਣਾ ਹੁੰਦਾ ਤਾਂ ਇੱਥੇ ਆ ਕੇ ਜਿਹੜੇ ਨੇ ਸਾਡੇ ਬਜ਼ੁਰਗ ਬੈਠਦੇ ਨੇ, ਆਨੰਦ ਮਾਣਦੇ ਨੇ। ਪਿੰਡਾਂ ਦੇ ਵਿੱਚ ਸੱਥ ਹੁੰਦੀ ਸੀ, ਪਰ ਹੁਣ ਇੱਥੇ ਇਹਨਾਂ ਨੇ ਪਿੰਡ ਦੇ ਵਿੱਚ ਝੀਲ ਦੇ ਵਿੱਚ ਹੀ ਜਿਹੜਾ ਬੈਠਣ ਵਾਸਤੇ ਵਧੀਆ ਇੰਤਜ਼ਾਮ ਕਰਤਾ। ਆਲੇ ਦੁਆਲੇ ਮੌਸਮ ਵਧੀਆ ਹੈ, ਬਹਾਰ ਵਧੀਆ ਹੈ, ਨੁਹਾਰ ਬਦਲ ਦਿੱਤੀ ਹੈ ਪਿੰਡ ਦੀ। ਤਾਂ ਪੰਚਾਇਤ ਵੀ ਜਿਹੜੀ ਹੈ ਜ਼ਰੂਰ ਤਾਰੀਫਾਂ ਬਣਦੀਆਂ ਨੇ ਇਸ ਪੰਚਾਇਤ ਦੀਆਂ। ਤਾਂ ਜ਼ਿਆਦਾਤਰ ਅਸੀਂ ਦੇਖਦੇ ਹਾਂ ਪਿੰਡ 'ਚ ਬਦਬੂਦਾਰ ਛੱਪੜ ਹੁੰਦੇ ਨੇ ਤਾਂ ਸਾਰਿਆਂ ਨੂੰ ਨੇੜੇ ਤੇੜੇ ਪਤਾ ਹੁੰਦਾ ਕਿ ਇਹ ਪਿੰਡ ਜਿਹੜਾ ਬਦਬੂਦਾਰ ਹੈ, ਪਰ ਇਸ ਪਿੰਡ ਦੀ ਤਾਂ ਨੁਹਾਰ ਹੀ ਬਦਲ ਦਿੱਤੀ ਤੁਸੀਂ। ਤਾਂ ਹੋਰ ਕੀ ਕੀ ਸੁਵਿਧਾਵਾਂ ਨੇ ਇੱਥੇ?
ਵੇਖੋ ਜੀ, ਦੋ ਪਾਰਕਾਂ ਸਾਡੀਆਂ ਬਣੀਆਂ ਨੇ, ਜਿਵੇਂ ਵਾਟਰ ਸਪਲਾਈ ਵਾਲੀ ਵੀ ਇੱਕ ਪਾਰਕ ਬਣੀ ਆ ਤੇ ਚੰਗਾ ਸਾਡਾ ਸਕੂਲ ਜਿਹੜਾ ਪ੍ਰਾਇਮਰੀ ਸਕੂਲ ਜਿਹੜਾ ਵਾ ਬਹੁਤ ਵਧੀਆ, ਉਹਦੇ ਵਿੱਚ ਅਲੀਸ਼ਾਨ ਕਮਰੇ ਬਣੇ ਨੇ, ਪਾਣੀ ਦਾ ਯੋਗ ਪ੍ਰਬੰਧ ਕੀਤਾ ਗਿਆ ਹੈ, ਉਹਦੇ ਵਿੱਚ ਟੋਇਲਟ ਵਧੀਆ ਬਣਾਈਆਂ ਗਈਆਂ ਨੇ। ਤੇ ਹੋਰ ਅਸੀਂ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਬੰਧ ਜਿਹੜਾ ਕਰ ਰਹੇ ਹਾਂ, ਤੁਹਾਨੂੰ ਦੱਸਿਆ ਹੈ।
ਮੈਨੂੰ ਇਹ ਦੱਸੋ, ਮਨ ਦੇ ਵਿੱਚ ਵਿਚਾਰ ਕਿਵੇਂ ਬਣਿਆ ਸੀ? ਕਿਉਂਕਿ ਜ਼ਿਆਦਾਤਰ ਅਸੀਂ ਪਿੰਡ ਵਾਲੇ, ਪਿੰਡਾਂ ਦੀਆਂ ਪੰਚਾਇਤਾਂ ਦਾ ਇਹੀ ਸੋਚਦੀਆਂ ਵੱਧ ਤੋਂ ਵੱਧ ਨਾਲੀਆਂ ਬਣਾ ਦਈਏ, ਰੋਡ ਬਣਾ ਦਈਏ, ਪਰ ਇਹ ਮਨ ਦੇ ਵਿੱਚ ਵਿਚਾਰ ਕਿਵੇਂ ਆਇਆ ਕਿ ਝੀਲ ਬਣਾਉਣੀ ਹੈ ਆਪਾਂ?
ਵੇਖੋ ਜੀ, ਬੜੇ ਚਿਰ ਤੋਂ ਪੰਚਾਇਤਾਂ ਜਿਹੜੀਆਂ ਬਣਦੀਆਂ ਆ ਰਹੀਆਂ ਨੇ, ਗਲੀਆਂ ਨਾਲੀਆਂ ਬਣ ਜਾਣੀਆਂ, ਉਹ ਤਾਂ ਬਣਦੀਆਂ ਹੀ ਆ ਰਹੀਆਂ ਨੇ, ਠੀਕ ਹੈ ਜੀ। ਇਹ ਸਾਡਾ ਮਨ ਦਾ ਸੁਪਨਾ ਸੀਗਾ ਕਿ ਅਸੀਂ ਯਾਰ ਇਸ ਗੰਦੇ ਛੱਪੜ ਨੂੰ, ਕਿਉਂਕਿ ਲਾਗੇ ਇਹਦੇ ਵਿੱਚ ਸਾਡੇ ਵਿਦਿਆ ਦਾ ਮੰਦਰ ਸਕੂਲ ਆ, ਉਹਦੇ ਲਾਗੇ ਬਹੁਤ ਗੰਦਗੀ ਸੀ ਤੇ ਸਾਡੀ ਸਭਾ ਨੇ ਰਲ ਕੇ, ਪੰਚਾਇਤ ਨੇ ਰਲ ਕੇ ਇੱਕ ਮਤਾ ਪਾਇਆ ਕਿ ਯਾਰ ਇਹ ਗੰਦਗੀ ਬਹੁਤ ਆ ਤੇ ਆਪਾਂ ਇਸ ਨੂੰ ਸਾਫ਼ ਕਰਕੇ ਇੱਕ ਵਧੀਆ ਦਿੱਖ ਦਈਏ। ਉਹ ਫਿਰ ਆਪਾਂ ਹੱਥੀਂ ਕੰਮ ਕਰਕੇ ਤੇ ਸਾਡੀ ਪੰਚਾਇਤ ਨੇ ਸਹਿਯੋਗ ਕੀਤਾ, ਸਰਪੰਚ ਸਾਹਿਬ ਸਾਡੇ ਬਹੁਤ ਵਧੀਆ ਨੇ, ਸਾਡੀ ਟੀਮ ਬੜੀ ਵਧੀਆ ਵਾ। ਇਹਨਾਂ ਸਾਰਿਆਂ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ ਜਿਹੜਾ ਵਾ ਅਸੀਂ ਇਸ ਪ੍ਰੋਜੈਕਟ ਨੂੰ ਨੇਪਰੇ ਚਾੜ੍ਹ ਸਕੇ ਹਾਂ। ਸਾਡਾ ਜਿਹੜਾ ਮਹਿਕਮਾ ਵਾ, ਜਿਵੇਂ ਸਾਡਾ ਨਰੇਗਾ ਦਾ ਮਹਿਕਮਾ, ਬਹੁਤ ਸਾਰੇ ਪਿੰਡਾਂ ਦੇ ਵਿੱਚ ਨਰੇਗਾ 'ਚ ਸਫਾਈ ਕਰਾਈ ਜਾਂਦੀ ਆ ਤੇ ਅਸੀਂ ਬਹੁਤ ਸਾਰੇ ਕੰਮ ਨਰੇਗਾ 'ਚ ਕੀਤੇ ਨੇ। ਸਾਡੇ ਅਰਸ਼ਾ ਛੀਨਾ ਬਲਾਕ ਦੇ ਬਹੁਤ ਸੂਝਵਾਨ ਚੰਗੇ ਅਫਸਰ ਸਰਦਾਰ ਰਣਜੀਤ ਸਿੰਘ ਜੀ APO ਸਾਹਿਬ, ਬਹੁਤ ਸਹਿਯੋਗ ਕੀਤਾ ਉਹਨਾਂ ਨੇ ਸਾਡਾ ਇਸ ਪ੍ਰੋਜੈਕਟ ਦੇ ਵਿੱਚ ਵੀ, ਤੇ ਬਹੁਤ ਉਹਨਾਂ ਨੂੰ ਸ਼ੌਂਕ ਹੈ ਇਹੋ ਜਿਹੇ ਕੰਮ ਕਰਾਉਣੇ, ਕਿਉਂਕਿ ਅਫਸਰ ਵੀ ਸਾਥ ਦੇਣ ਤੇ ਤਾਂ ਹੀ ਆ। ਤੁਹਾਨੂੰ ਪਤਾ ਛੋਟਾ ਪ੍ਰੋਜੈਕਟ ਨਹੀਂ ਹੈ ਇਹ, ਇਹ ਬੜਾ ਵੱਡਾ ਪ੍ਰੋਜੈਕਟ ਆ। ਵੱਡੀ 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 ਮਿਹਨਤ ਹੈ ਇਹਨੂੰ ਥੱਲੇ ਗਰਾਊਂਡ ਲੈਵਲ ਤੋਂ ਸਾਫ਼ ਕਰਨਾ, ਫਿਰ ਕੰਕਰੀਟ ਪਾਉਣੀ, ਸਰੀਆ ਲਿਆਉਣਾ, ਸਾਰਾ ਪੁਲ ਗੱਡਣਾ ਥੱਲੇ, ਕੋਈ ਨਿੱਕਾ ਕੰਮ ਨਹੀਂ ਆ। ਪਰ ਸਾਡਾ ਸਹਿਯੋਗ ਜਿਹੜਾ ਉਹ ਮਹਿਕਮੇ ਨੇ ਵੀ ਬਹੁਤ ਸਹਿਯੋਗ ਕੀਤਾ ਤੇ ਅਸੀਂ ਹੱਥੀਂ ਮਿਹਨਤ ਕਰਕੇ ਇਸ ਨੂੰ ਨੇਪਰੇ ਚਾੜ੍ਹਿਆ। ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਕੰਮ ਚੱਲ ਸਕਦਾ, ਇਕੱਲਾ ਕੋਈ ਕੁਝ ਨਹੀਂ ਕਰ ਸਕਦਾ।
ਹੋਰ ਕੀ ਸੋਚਿਆ ਜੀ, ਕਿਸ ਤਰ੍ਹਾਂ ਦਾ ਬਦਲਾਵ ਕਰਨਾ ਜੇ ਪਿੰਡ ਦੇ ਵਿੱਚ? ਮੇਰੇ ਖਿਆਲ ਨਾਲ ਤਾਂ ਬਹੁਤ ਵਧੀਆ ਬਦਲਾਵ ਹੋਇਆ ਪਿੰਡ ਦੇ ਵਿੱਚ, ਜੇ ਸਹੀ ਮਾਇਨੇ 'ਚ ਸਮਝਿਆ ਜਾਵੇ ਜਾਂ ਚੰਡੀਗੜ੍ਹ ਬਣਾਤਾ ਜਾਂ ਬਾਹਰ ਵਾਲਾ ਕੈਲੀਫੋਰਨੀਆ ਬਣਾਤਾ ਤੁਸੀਂ ਇਸ ਪਿੰਡ ਨੂੰ।
ਵੇਖੋ ਜੀ, ਆਉਣ ਵਾਲੇ ਦਿਨਾਂ ਵਿੱਚ ਸਾਡਾ ਜਿਹੜਾ ਵਾ ਸੁਪਨਾ ਵਾ ਕਿ ਅਸੀਂ ਗਰਾਊਂਡ ਬੱਚਿਆਂ ਨੂੰ ਜਿਹੜੇ ਆ ਵਧੀਆ ਗਰਾਊਂਡ ਬਣਾ ਕੇ ਦਈਏ। ਇੱਕ ਸਾਡਾ ਜਿੰਮ ਜਿਹੜਾ ਵਾ ਉਹ ਅਸੀਂ ਬੱਚਿਆਂ ਨੂੰ ਜਿਹੜਾ ਆਉਣ ਵਾਲੇ ਨਸ਼ਿਆਂ ਤੋਂ ਮੁਕਤ ਹੋ ਸਕਣ, ਨਸ਼ਿਆਂ ਵੱਲੋਂ ਰੁਝਾਨ ਘੱਟ ਕੇ ਤੇ ਜਿੰਮ ਵੱਲ, ਖੇਡਾਂ ਵੱਲ ਲਿਆਈਏ। ਸਾਡਿਆਂ ਮਾਤਾਵਾਂ, ਬਜ਼ੁਰਗਾਂ, ਸਾਡੀਆਂ ਭੈਣਾਂ ਜਿਹੜੀਆਂ, ਉਹਨਾਂ ਵਾਸਤੇ ਵੀ ਇੱਕ ਅਲੱਗ ਜਿੰਮ ਬਣਾਵਾਂਗੇ ਆਉਣ ਵਾਲੇ ਦਿਨਾਂ 'ਚ, ਜਿਹੜਾ ਉਹ ਵੀ ਆਪਣਾ ਜਿਹੜਾ ਸਰੀਰ ਆ, ਜਿੱਦਾਂ ਆਪਣੇ ਬਾਡੀ ਆ, ਉਹ ਫਿੱਟ ਰੱਖ ਸਕਣ ਤੇ ਆਪਣੀ ਉਹ ਆਉਣ ਵਾਲੇ ਤੰਦਰੁਸਤ ਰਹਿਣ, ਬਿਮਾਰੀਆਂ ਤੋਂ ਬਚ ਸਕਣ। ਇਹ ਆਉਣ ਵਾਲੇ ਦਿਨਾਂ 'ਚ ਸਾਡਾ ਇੱਕ ਗਰਾਊਂਡ ਤੇ ਜਿੰਮ, ਲਾਇਬ੍ਰੇਰੀ ਤੇ ਗੰਦੇ ਕੂੜਾ ਨੂੰ ਸਾਫ਼ ਕਰਕੇ, ਤੇ ਹੋ ਸਕਦਾ ਅਸੀਂ ਆਉਣ ਵਾਲੇ ਦਿਨਾਂ 'ਚ ਸੀਵਰੇਜ ਪਿੰਡ ਦੇ ਵਿੱਚ ਪਾਈਏ, ਸਾਰੀਆਂ ਗਲੀਆਂ ਢੱਕ ਕੇ ਜੀ।
ਤੇ ਮੈਨੂੰ ਇਹ ਦੱਸੋ, ਪਿੰਡ ਦੀ ਪੰਚਾਇਤ ਨੂੰ ਇਸ ਵੇਲੇ ਮੇਰੇ ਖਿਆਲ ਨਾਲ ਬਹੁਤ ਅਸੀਸਾਂ ਤੇ ਦੁਆਵਾਂ ਵੀ ਮਿਲ ਰਹੀਆਂ ਨੇ, ਕਿਉਂਕਿ ਆ ਸਾਡੇ ਜਿਹੜੇ ਵੱਡੇ ਬੈਠੇ ਹੋਏ ਨੇ, ਇਹ ਇੱਥੇ ਆਨੰਦ ਮਾਣ ਰਹੇ ਨੇ ਪੂਰੀ ਤਰ੍ਹਾਂ।
ਵੇਖੋ ਜੀ, ਇਹਨਾਂ ਦਾ ਸਾਡਾ ਸਹਿਯੋਗ ਹੈ। ਸਾਡੇ ਮੈਂਬਰ ਸਾਹਿਬ ਇਹ ਬੈਠੇ ਨੇ, ਸਰਪੰਚ ਸਾਹਿਬ ਸਾਡੇ ਜੇ ਜ਼ਰੂਰੀ ਕਿਤੇ ਕੰਮ ਗਏ ਸੀ, ਉਹ ਨਹੀਂ ਪਹੁੰਚ ਸਕੇ, ਉਹ ਵੀ ਉਹਨਾਂ ਦਾ ਵੀ ਬੜਾ ਵੱਡਾ ਸਹਿਯੋਗ ਆ ਕਿ ਕਮਾਂਡ ਕਿਸੇ ਨੂੰ ਫੜਾ ਦੇਣੀ ਕੋਈ ਛੋਟੀ ਗੱਲ ਨਹੀਂ। ਪੰਚਾਇਤ ਬਣ ਕੇ ਨਹੀਂ ਤੇ ਬਹੁਤੇ ਸਰਪੰਚ ਲਾਗੇ ਨਹੀਂ ਲੱਗਣ ਦਿੰਦੇ ਵੀ ਤੁਸੀਂ ਕੌਣ ਹੋ ਇਹ ਕੰਮ ਕਰਨ ਵਾਲੇ। ਅਸੀਂ ਉਹਨਾਂ ਦਾ ਸਹਿਯੋਗ ਕਰਦੇ ਹਾਂ, ਉਹ ਸਾਡਾ ਸਹਿਯੋਗ ਕਰਦੇ ਆ ਤੇ ਰਲ ਕੇ ਅਸੀਂ ਜਿਹੜਾ ਇਹ ਪਿੰਡ ਨੂੰ ਖੂਬਸੂਰਤ ਦਿੱਖ ਦੇਣ ਡਏ ਆ।
ਹੋਰ ਕੀ ਬਦਲਾਵ ਲਿਆਉਣ ਵਾਲੇ ਨੇ? ਮੈਂ ਦੇਖ ਰਿਹਾ ਫੁਹਾਰੇ ਤਾਂ ਹੀ ਤਾਂ ਤੁਸੀਂ ਲਾ ਦਿੱਤੇ ਨੇ ਪਿੰਡ ਦੇ ਵਿੱਚ। ਵੈਸੇ ਫੁਹਾਰਾ ਲਾਇਆ ਹੋਵੇ ਤੇ ਪਿੰਡ ਦਾ ਪਤਾ ਚੱਲਦਾ ਜੀ ਪਿੰਡ ਦੇ ਵਿੱਚ ਫੁਹਾਰਾ ਲਾਇਆ, ਪਰ ਤੁਸੀਂ ਤਾਂ ਝੀਲ ਦੇ ਵਿੱਚ ਫੁਹਾਰਾ ਲਾਤਾ।
ਵੇਖੋ ਜੀ, ਝੀਲ ਦੇ ਵਿੱਚ ਅਸੀਂ ਸੀਗਾ ਜੀ ਸਾਡੇ ਮਨ 'ਚ, ਤੇ ਰਾਤ ਨੂੰ ਲਾਈਟਿੰਗ ਹੁੰਦੀ ਆ, ਬਹੁਤ ਸੋਹਣਾ ਵਿਊ ਬਣਦਾ ਵਾ। ਪੌਦੇ ਲਾ ਦਿੱਤੇ ਨੇ, ਵਧੀਆ ਸਾਨੂੰ ਵਾਤਾਵਰਨ ਮਿਲੂਗਾ, ਇੱਥੋਂ ਆਕਸੀਜਨ ਮਿਲੂਗੀ। ਪੰਛੀਆਂ ਵਾਸਤੇ ਇੱਕ ਰੈਣ ਬਸੇਰਾ ਬਣਾ ਰਹੇ ਆ, ਜਿਹੜਾ ਮਤਲਬ ਕਿ ਕਾਫੀ ਪੰਛੀ ਪ੍ਰਵਾਸੀ ਆਉਂਦੇ ਆ। ਥੋੜ੍ਹਾ ਜਿਹਾ ਉਪਰਾਲਾ ਅਸੀਂ ਕੀਤਾ ਵਾ, ਪੰਛੀਆਂ ਵਾਸਤੇ ਲਾਏ ਨੇ, ਘੜੇ ਵੀ ਲਾਏ ਥੱਲੇ, ਉਹ 'ਚ ਪੰਛੀ ਆਉਂਦੇ ਨੇ। ਬਹੁਤ ਸਾਰੀਆਂ ਚਿੜੀਆਂ ਜਿਹੜੀਆਂ ਸਾਡੀਆਂ ਅਲੋਪ ਹੋ ਚੁੱਕੀਆਂ ਨੇ, ਉਹ ਵੀ ਸਾਡੇ ਆ ਪਾਣੀ ਨਾਲ ਨਾਲੇ ਦਰਖਤ ਲਾਗੇ ਹੋਣ ਕਰਕੇ ਆਉਣ ਲੱਗ ਪਈਆਂ ਸੀ। ਉਹ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਰਾਂਗੇ। ਇੱਕ ਅਸੀਂ ਚਾਹੁੰਦੇ ਹਾਂ ਕਿ ਜਿਵੇਂ ਪਹਾੜੀਆਂ ਦੇ ਵਿੱਚ ਇੱਕ ਉਹ ਤਾਰ ਚੱਲਦੀ ਹੈ, ਗੰਡੋਲਾ ਜਿਹਨੂੰ ਆਖ ਦਿੰਦੇ ਆਪਾਂ, ਉਹ ਵੀ ਆਪਾਂ ਸਾਡੇ ਮਨ ਦੀ ਹੈਗੀ ਆ ਵੀ ਉਹ ਵੀ ਚਲਾਵਾਂਗੇ ਆਪਾਂ।
ਉਹ ਫਿਰ ਕਿਵੇਂ ਵਰਤੋਂ ਦੇ ਵਿੱਚ ਲਿਆਓਗੇ?
ਉਹ ਆਪਾਂ ਇੱਥੋਂ ਪ੍ਰੋਜੈਕਟ ਲਾ ਕੇ ਇਸ ਪਾਰ ਤੋਂ ਉਸ ਪਾਰ ਜਿਹੜੇ ਬੱਚੇ ਆ ਉਹ ਜਾਣਗੇ ਤੇ ਸਾਰਾ ਚੰਡੀਗੜ੍ਹ ਵਾਲਾ ਜਿਹੜਾ ਇੱਥੇ ਹੀ ਮਾਹੌਲ ਬਣਾਵਾਂਗੇ। ਆਉਣ ਵਾਲੇ ਦਿਨਾਂ 'ਚ ਹੋਰ ਵੀ ਕੋਈ
ਮਤਲਬ ਮਨਾਲੀ ਮਨੂਲੀ ਜਾਣ ਦੀ ਲੋੜ ਨਹੀਂ ਪਏਗੀ ਹੁਣ ਤਾਂ।
ਮਨਾਲੀ ਹਿਮਾਚਲ ਜਾਣ ਦੀ ਲੋੜ ਨਹੀਂ ਪਊਗੀ ਲੋਕਾਂ ਨੂੰ, ਲੋਕਾਂ ਨੂੰ ਉੱਥੇ ਜਾ ਕੇ ਧੱਕੇ ਖਾਣ ਦੀ ਲੋੜ ਨਹੀਂ। ਜੇ ਕਿਸੇ ਨੇ ਕੁਝ ਘੁੰਮਣਾ ਵਾ ਤੇ ਉਹ ਮੱਲੂ ਨੰਗਲ ਦੇ ਵਿੱਚ ਆਇਆ ਕਰੇਗਾ।
ਤਾਂ ਜ਼ਰੂਰ ਜੀ, ਪਿੰਡ ਦੀ ਨੁਹਾਰ ਹੀ ਬਦਲ ਦਿੱਤੀ ਆ ਪਿੰਡ ਦੀ ਪੰਚਾਇਤ ਨੇ। ਤਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ?
ਮੈਂ ਸ਼ਬੇਗ ਸਿੰਘ ਹੈ ਜੀ ਨਾਮ ਮੇਰਾ, ਮੈਂਬਰ ਪੰਚਾਇਤ।
ਤੇ ਪਿੰਡ ਦੇ ਵਿੱਚ ਝੀਲ ਬਣਾਤੀ ਹੈ, ਪਿੰਡ ਦੀ ਨੁਹਾਰ ਬਦਲਤੀ ਹੈ, ਚੰਡੀਗੜ੍ਹ, ਮਨਾਲੀ, ਹਿਮਾਚਲ ਜਿਹੇ ਨਜ਼ਾਰੇ ਇੱਥੇ ਹੀ ਮਿਲ ਰਹੇ ਨੇ। ਕਿਵੇਂ ਪੰਚਾਇਤ ਨੇ ਸੋਚਿਆ ਸਰ?
ਇਹ ਸਾਰੇ ਸੂਝਵਾਨ ਬੰਦੇ ਆ ਜੀ, ਜਿਹੜੇ ਕਈ ਵਾਰੀ ਅਸੀਂ ਬਹਿ ਕੇ ਡਿਸਕਸ ਕਰਦੇ ਹਾਂ ਇਹਦੇ ਬਾਰੇ ਵੀ ਕੋਈ ਵਧੀਆ ਜਿਹੜੇ ਪ੍ਰੋਜੈਕਟ ਆਪਣੇ ਪਿੰਡ ਲਾਏ ਜਾਣ। ਤੇ ਇਹ ਜਿਹੜਾ ਸਾਡਾ ਗੁਰਵਿੰਦਰ ਮੁੰਡਾ ਵਾ, ਇਹ ਬਹੁਤ ਮਿਹਨਤੀ ਆ। ਇਹਨੇ ਡਿਊਟੀ ਵੀ ਕਰਦਾ ਵਾ। ਇਹਨੇ ਸਵੇਰੇ ਉੱਠ ਕੇ 5 ਵਜੇ ਤੋਂ ਲੈ ਕੇ ਤੇ 8 ਵਜੇ ਤੱਕ ਜਿਹੜੀ ਆ ਉਹ ਹੱਥੀਂ ਮਿਹਨਤ ਕਰਨੀ, ਸ਼ਾਮੀ ਫੇਰ ਕਰਨੀ ਹੈ। ਤੇ ਜਿੰਨੇ ਵੀ ਸਾਡੇ ਸੱਜਣ ਨੇ ਪੰਚਾਇਤ ਦੇ ਨਾਲ, ਪੰਚਾਇਤ ਤੋਂ ਪੰਚਾਇਤ ਮੈਂਬਰ ਤਾਂ ਹੈਗੇ ਆ, ਪੰਚਾਇਤ ਨੂੰ ਪਿੱਛੋਂ ਚਲਾਉਣ ਵਾਲੇ ਕੁਝ ਸੱਜਣ ਨੇ ਜਿਹੜੇ ਉਹ ਬਹਿ ਕੇ ਡਿਸਕਸ ਕਰਦੇ ਆ ਵੀ ਆਪਾਂ ਕਿਵੇਂ ਜਿਹੜਾ ਵਾ ਉਹ ਡਿਵੈਲਪਮੈਂਟ ਦੇ ਕੰਮ ਜਿਹੜੇ ਆ ਉਹ ਕਿਹੜੇ ਕਰਨੇ ਵਾ। ਇਹ ਸਾਡੇ ਪਿੰਡ ਕੁਝ ਨਾ ਅਲੱਗ ਤਰ੍ਹਾਂ ਦੀਆਂ ਜਿਹੜੀਆਂ ਨਾ ਉਹ ਗਤੀਵਿਧੀਆਂ ਚੱਲਦੀਆਂ। ਸਾਡੇ ਜਿਹੜਾ ਪਲੱਸ 2 ਦਾ ਸਕੂਲ ਹੈ ਨਾ, ਉਹ ਵੀ ਪੰਚਾਇਤ ਚਲਾ ਰਹੀ ਹੈ। ਕੋਈ ਕਿਸੇ ਪਿੰਡ ਵਿੱਚ ਨਹੀਂ ਗਾ, ਸਰਕਾਰਾਂ ਕੋਲ ਨਹੀਂ ਚੱਲਦੇ, ਪੰਚਾਇਤ ਜਿਹੜੀ ਆ ਪਲੱਸ 1 ਪਲੱਸ 2 ਵੀ ਚਲਾ ਰਹੀ ਆ। ਹੁਣ ਜਿਹੜੀ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਆ, ਉਹ ਅਸੀਂ ਇਹਦੇ ਉੱਤੇ ਕੰਮ ਕਰ ਰਹੇ ਹਾਂ ਵੀ ਜਿਹੜੇ ਬੱਚੇ ਆ ਉਹ ਹੈਲਥ ਲਈ ਵਧੀਆ ਹੋਣ, ਉਹਨਾਂ ਨੂੰ ਵਧੀਆ ਗਰਾਊਂਡ ਮਿਲੇ, ਉਹਨਾਂ ਨੂੰ ਵਧੀਆ ਜਿੰਮ ਮਿਲੇ। ਤੇ ਜਿਹੜੇ ਬੱਚੇ ਆ ਜਾਂ ਜਿਹੜੇ ਬਜ਼ੁਰਗ ਨੇ, ਆਮ ਹੁਣ ਜਿਵੇਂ ਆਪਾਂ ਵੇਖਦੇ ਹਾਂ ਵੀ ਵਾਤਾਵਰਨ ਸਾਡੇ ਖਰਾਬ ਹੋ ਗਏ ਆ ਤੇ ਲੋਕ ਬਿਮਾਰੀਆਂ 'ਚ ਗ੍ਰਸਤ ਨੇ, ਉਹਨਾਂ ਵਾਸਤੇ ਵਧੀਆ ਜਿਹੜੀ ਆ ਉਹ ਮੇਰੀ ਕਈ ਵਾਰੀ ਬਹਿ ਕੇ ਚਰਚਾ ਹੁੰਦੀ ਆ ਵੀ ਅਸੀਂ ਵਧੀਆ ਉਹਦਾ ਮਾਹੌਲ ਬਣਾ ਕੇ ਵਧੀਆ ਐਕਸਰਸਾਈਜ਼ ਉਹਨਾਂ ਨੂੰ ਕਰਾਈਏ ਤਾਂ ਕਿ ਉਹ ਜਿਹੜੇ ਆ ਇਹ ਆਉਣ ਵਾਲੀਆਂ ਬਿਮਾਰੀਆਂ ਤੋਂ ਬਚਣ। ਤੇ ਜਿਹੜੇ ਵੱਖਰੇ ਵੱਖਰੇ ਦੋ ਤਿੰਨ ਪ੍ਰੋਜੈਕਟ ਨੇ ਜਿਹੜੇ ਸਾਡੇ ਆਉਣ ਵਾਲੇ ਸਮੇਂ 'ਚ ਧਿਆਨ 'ਚ ਆ। ਅਜੇ ਤਾਂ ਕਾਫੀ ਆ ਝੀਲ ਦਾ ਜਿਹੜਾ ਕੰਮ ਪੈਂਡਿੰਗ ਪਿਆ ਵਾ, ਪੈਸੇ ਪੱਖੋਂ ਹੁੰਦਾ ਹੀ ਜੀ ਥੋੜ੍ਹਾ ਜਿਹਾ, ਕੋਈ ਜਿਹੜੇ ਸੋਰਸ ਨੇ ਉਹਨਾਂ ਵਾਸਤੇ ਪੈਸੇ ਜਟਾਉਣੇ ਥੋੜ੍ਹੇ ਔਖੇ ਹੋ ਜਾਂਦੇ ਆ। ਤੇ ਇਹ ਮੁੰਡਾ ਹੱਥੀਂ ਬਹੁਤ ਮਿਹਨਤ ਕਰਦਾ ਵਾ। ਜਿੱਦਾਂ ਵੀ
ਜ਼ਿਆਦਾਤਰ ਇਹੋ ਜਿਹੀ ਨੁਹਾਰ ਜਿਹੜੇ ਨੇ NRI ਭਰਾ ਬਦਲ ਦਿੰਦੇ ਨੇ ਕਿ NRI ਭਰਾਵਾਂ ਨੇ ਫੰਡ ਭੇਜਤੇ, ਪਰ ਤੁਹਾਡੀ ਪੰਚਾਇਤ ਨੇ ਅਤੇ ਜਥੇਬੰਦੀਆਂ ਜਿਹੜੀਆਂ ਪਿੰਡ ਦੀਆਂ ਬਣੀਆਂ ਹੋਈਆਂ ਨੇ ਉਹਨਾਂ ਨੇ ਇਹ ਨੁਹਾਰ ਬਦਲੀ ਹੈ। NRI ਭਰਾਵਾਂ ਦਾ ਕਿੰਨਾ ਸਾਥ ਹੈ ਇਹਦੇ ਵਿੱਚ?
NRI ਭਰਾਵਾਂ ਦਾ ਅਸੀਂ ਪੈਸਿਆਂ ਨੂੰ ਨਹੀਂ ਕਦੀ ਝੋਲੀ ਡਾਉਂਦੇ ਜੀ। NRI ਭਰਾ ਜਿਹੜੇ ਆ ਸਾਡੇ ਉਹ ਸਹਿਯੋਗ ਕਰਦੇ, ਅਸੀਂ ਹਰ ਤਰ੍ਹਾਂ ਦੀ ਜਿਹੜੀ ਗੱਲਬਾਤ ਆ ਉਹਦੇ ਵਿੱਚ ਸਹਿਯੋਗ ਕਰਦੇ ਆ ਉਹ। ਕੋਈ ਮੰਨ ਲਓ ਵੀ ਵਾਲੀਬਾਲ ਦਾ ਟੂਰਨਾਮੈਂਟ ਹੋਇਆ ਤਾਂ NRI ਭਰਾ ਜਿਹੜੇ ਆ ਉੱਥੇ ਉਹ ਸਿੱਧਾ ਇਨਾਮ ਵਗੈਰਾ ਜਿਹੜੇ ਉਹ ਦੇ ਦਿੰਦੇ ਨੇਗੇ। ਤੇ ਉਹ NRI ਭਰਾ ਜਿਹੜੇ ਨੇ ਉਹ ਸਾਡੇ ਗਰਾਊਂਡ ਲੈਵਲ ਦੇ ਉੱਤੇ ਜਿਹੜਾ ਵਾ ਨਾ ਸਾਨੂੰ ਸਹਿਯੋਗ ਕਰਦੇ ਵੀ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋਣਾ ਚਾਹੀਦਾ। ਸਾਰੇ ਤੁਹਾਨੂੰ ਦੱਸਿਆ ਸੂਝਵਾਨ ਨੇ ਤੇ ਸਾਰੇ ਅਸੀਂ ਫਿਰ ਇਹ ਜਿਹੜਾ ਕੰਮ ਆ ਨਾ ਜਿਵੇਂ ਕਰਦੇ ਅਸੀਂ, ਮਤਲਬ ਅਸੀਂ ਤਿੰਨ ਚਾਰ ਪਾਰਟੀਆਂ ਜਿਹੜੀਆਂ ਨਾ ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਕੰਮ ਜਿਹੜਾ ਹੋ ਰਿਹਾ, ਤੁਸੀਂ ਵੇਖ ਰਹੇ ਨਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹੋ ਰਿਹਾ। ਅਦਰਵਾਈਜ਼ ਪਾਰਟੀਆਂ ਤੇ ਫਿਰ ਜੋ ਪਾਰਟੀਆਂ ਚਾਹੀਦੀਆਂ ਫਿਰ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਆ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿੰਨੇ ਵੀ ਪਾਰਕ ਨੇ ਜਾਂ ਸਾਡੇ ਸਕੂਲ ਨੇ, ਸਾਡੇ ਸ਼ਮਸ਼ਾਨ ਘਾਟ ਨੇ, ਸੁੰਦਰ ਝੀਲ ਆ, ਇਹ ਜਿੰਨੇ ਵੀ ਕੰਮ ਨੇ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਬਹਿੰਦੇ ਆ, ਆਰਾਮ ਨਾਲ ਬਹਿ ਕੇ ਚਾਹ ਪਾਣੀ ਪੀ ਕੇ ਇਹਦੇ ਉੱਤੇ ਮਸ਼ਵਰਾ ਹੁੰਦਾ ਜੀ, ਸਲਾਹ ਗਿਣਤੀ ਹੋ ਕੇ ਫਿਰ ਇਹ ਕੰਮ ਜਿਹੜੇ ਸਟਾਰਟ ਹੁੰਦੇ ਜੀ।
ਜ਼ਰੂਰ ਜੀ, ਬਹੁਤ ਵਧੀਆ ਤੇ ਸੁੰਦਰ ਝੀਲ ਬਣਾਤੀ ਹੈ, ਤਾਂ ਉਪਰਾਲਾ ਬਹੁਤ ਵਧੀਆ ਪਿੰਡ ਦੀ ਪੰਚਾਇਤ ਦਾ, ਨੁਹਾਰ ਉਸ ਤਾਂ ਹੀ ਬਦਲ ਛੱਡੀ ਹੈ।
ਇੱਥੋਂ ਤਾਈਂ ਕਿ ਆਲ੍ਹਣੇ ਤਾਈਂ ਬਣਾਤੇ ਨੇ, ਪ੍ਰਵਾਸੀ ਪੰਛੀ ਜਿਹੜੇ ਨੇ ਆਉਂਦੇ ਨੇ, ਉਹਨਾਂ ਦਾ ਰਹਿਣ ਬਸੇਰਾ ਵੀ ਬਣਾਤਾ। ਤਾਂ ਜਗਵਿੰਦਰ ਭਾਜੀ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਅਪੀਲ ਲਾਉਣੀ ਚਾਹੁੰਦੇ ਹੋ? ਬਹੁਤ ਵਧੀਆ ਉਪਰਾਲਾ ਹੈ, ਹੋਰ ਕਿਸ ਤਰ੍ਹਾਂ ਦੀਆਂ ਸੋਚ ਨੇ ਤੁਹਾਡੇ ਮਨ ਦੇ ਵਿੱਚ?
ਵੇਖੋ ਜੀ, ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਜਿਹੜੀ ਪਿੰਡ ਦੀ ਪੰਚਾਇਤਾਂ ਏ, ਉਹਦਾ ਵੱਧ ਤੋਂ ਵੱਧ ਸਹਿਯੋਗ ਦੇਣ ਲੋਕ। ਤੇ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਬਣਾ ਲਈ ਆ ਤੇ ਬੜੀ ਵਧੀਆ ਹੋ ਗਈ। ਅਸੀਂ ਚਾਹੁੰਦੇ ਵੀ ਜਿਹੜਾ ਪਿੰਡ ਕੋਈ ਸਾਡਾ ਸਹਿਯੋਗ ਲੈਣਾ ਚਾਹੁੰਦਾ ਤੇ ਅਸੀਂ ਉਹਨਾਂ ਦਾ ਸਹਿਯੋਗ ਕਰਾਂਗੇ। ਤੇ ਇਹੋ ਜਿਹੇ ਜਿਹੜੇ ਆ ਝੀਲਾਂ ਵਾ, ਇਹੋ ਜਿਹੀਆਂ ਜਿਹੜੀਆਂ ਪਾਰਕਾਂ ਵਾ, ਹਰ ਇੱਕ ਪਿੰਡ ਦੇ ਵਿੱਚ ਬਣਨੀਆਂ ਚਾਹੀਦੀਆਂ ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੇ ਇਹੋ ਜਿਹੇ ਕੰਮ ਜਿਹੜੇ ਸਾਂਝੇ ਉਹ ਕਰਨੀ ਚਾਹੀਦੀ ਹੈ। ਤੁਸੀਂ ਜਿਹੜੀ ਪਾਰਟੀ ਨਾਲ ਜੋ ਕੋਈ ਗੱਲ ਨਹੀਂ, ਉਸ ਪਾਰਟੀ ਦੇ ਵਿੱਚ ਤੁਸੀਂ ਰਹੋ ਜੇ ਤੋਂ ਤੁਸੀਂ ਸੰਤੁਸ਼ਟ ਜੇ, ਪਰ ਜਿਹੜਾ ਪਿੰਡ ਦੇ ਸਾਂਝੇ ਕੰਮ ਆ ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਨੇ ਚਾਹੀਦੇ ਨੇ। ਮੈਂ ਤਾਂ ਇਹੀ ਸੰਦੇਸ਼ ਦੇਊਂਗਾ ਆਉਣ ਵਾਲੀ ਪੀੜ੍ਹੀ ਨੂੰ ਕਿ ਜਿਹੜੇ ਆਉਣ ਵਾਲੇ ਸਰਪੰਚ ਚਾਹਵਾਨ ਨੇ, ਪਹਿਲਾਂ ਕੋ ਆਪਣਾ ਉਹ ਬਣਾਉਣ ਵੀ ਆਪਾਂ ਕੀ ਕਰਨਾ ਵਾ, ਕੀ ਸਾਡੀ ਆਉਣ ਵਾਲੀ ਜਿਹੜੀ ਮੁਹਿੰਮ ਆ, ਕਿੱਦਾਂ ਆਪਾਂ ਉਹਨੂੰ ਕਿਹੜੇ ਕਿਹੜੇ ਕੰਮ ਕਰਨੇ। ਜਿਵੇਂ ਅਸੀਂ ਸਾਡੀ ਪੰਚਾਇਤ ਨੇ ਵਾਅਦੇ ਕੀਤੇ ਸੀ ਕਿ ਅਸੀਂ ਤੁਹਾਨੂੰ ਇਹ ਗੰਦਾ ਛੱਪੜ ਸਾਫ਼ ਕਰਕੇ ਵਧੀਆ ਸੁੰਦਰ ਝੀਲ ਬਣਾਵਾਂਗੇ, ਪਾਰਕ ਬਣਾ ਕੇ ਦੇਵਾਂਗੇ, ਸਾਫ਼ ਪਾਣੀ ਦਾ ਪ੍ਰਬੰਧ ਦੇਵਾਂਗੇ, ਸਕੂਲ ਵਧੀਆ ਦੇਵਾਂਗੇ। ਤੇ ਇੱਕ ਦੋ ਸਾਡੇ ਕੰਮ ਰਹਿ ਗਏ ਨੇ ਜਿਵੇਂ ਗਰਾਊਂਡ ਦਾ, ਉਹ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਕਰਾਂਗੇ। ਤੇ ਪੰਚਾਇਤਾਂ ਜ਼ਰੂਰ ਬਣਾਓ, ਪਰ ਉਹਨਾਂ ਕੋਲ ਇਹ ਜ਼ਰੂਰ ਸ਼ਰਤਾਂ ਲਿਖਾਓ ਕਿ ਤੁਸੀਂ ਕੰਮ ਕਰਨ ਵਾਲੀਆਂ ਪੰਚਾਇਤਾਂ ਬਣਾਓ, ਚੰਗੀਆਂ ਪੰਚਾਇਤਾਂ ਚੁਣੋ।
ਮੈਨੂੰ ਇਹ ਦੱਸੋ ਜੀ, ਟੂਰਿਸਟ ਨੂੰ ਆਉਣ ਵਾਸਤੇ ਸੱਦਾ ਪੱਤਰ ਵੀ ਦੇਣਾ ਬਣਦਾ ਹੈ, ਕਿਉਂਕਿ ਟੂਰਿਸਟ ਜੇ ਅੰਮ੍ਰਿਤਸਰ ਸਾਹਿਬ ਆਉਂਦਾ ਤਾਂ ਨੇੜੇ ਹੀ ਪਿੰਡ ਆਪਣਾ, ਅੰਮ੍ਰਿਤਸਰ ਦੇ ਨੇੜੇ ਹੀ ਹੈ। ਜੇ ਇੱਥੇ ਟੂਰਿਸਟ ਦਾ ਵਧੇਗਾ ਤਾਂ ਪਿੰਡ ਦਾ ਵੀ ਨਾਮ ਜਿਹੜਾ ਪੂਰੀ ਦੁਨੀਆ ਦੇ ਵਿੱਚ ਆਏਗਾ।
ਵੇਖੋ ਜੀ, ਇਹ ਤੁਹਾਡੇ ਚੈਨਲ ਤੇ ਹੁਣ ਚੱਲੂਗਾ ਤੇ ਸਾਡੇ ਸਾਡੇ ਅਧੂਰੇ ਕੰਮ ਨੇ, ਉਹ ਵੀ ਅਜੇ ਬਹੁਤ ਸਾਰੇ ਕੰਮ ਸਾਡੇ ਅਧੂਰੇ ਪਏ ਨੇ। ਤੇ ਅਸੀਂ ਕੰਟੀਨ ਦਾ ਵੀ ਇਹਦੇ ਵਿੱਚ ਆਉਣ ਵਾਲੇ ਦਿਨਾਂ 'ਚ ਕਰ ਰਹੇ ਹਾਂ ਕਿ ਜਿੰਨੇ ਸਾਡੀ ਇਹਦੀ ਦੇਖ ਰੇਖ ਕਰਨੀ ਆ, ਉਹਦਾ ਕੋਈ ਕਮਾਈ ਦਾ ਸੋਰਸ ਬਣ ਜਾਵੇ, ਉਹਨੂੰ ਇੱਕ ਕੰਟੀਨ ਵੀ ਖੋਲ੍ਹ ਕੇ ਦੇਣੀ ਆ। ਤੇ ਟੂਰਿਸਟ ਵੀ ਆਊਗਾ ਤੇ ਸਾਡੀ ਆਮਦਨ ਵੀ ਵਧੂਗੀ। ਤੇ ਜਿਹੜਾ ਕੋਈ ਹੋਰ ਵੀ ਅਸੀਂ ਕੋਈ ਨਹਾਉਣ ਵਾਸਤੇ ਵੀ ਇੱਕ ਸਾਈਡ ਤੇ ਆਉਣ ਵਾਲੇ ਦਿਨਾਂ ਸਵੀਮਿੰਗ ਪੂਲ ਦਾ ਵੀ ਕਰ ਰਹੇ ਨਾ, ਤੇ ਵਧੀਆ ਹੋਊਗਾ ਜੇ ਕੋਈ ਸਾਡੇ ਟੂਰਿਸਟ ਕੋਈ ਜਿਹਨੇ ਜ਼ਰੂਰ ਪਹਾੜੀਆਂ ਤੇ ਜਾਣਾ, ਉਹ ਮੱਲੂ ਨੰਗਲ ਆਣ ਕੇ ਇੱਥੇ ਝੀਲ ਦਾ ਨਜ਼ਾਰਾ ਲੈ ਸਕਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਜਰੂਰ ਜੀ, ਜੇ ਤੁਸੀਂ ਵੀ ਅੰਮ੍ਰਿਤਸਰ ਸਾਹਿਬ ਆ ਰਹੇ ਹੋ ਤਾਂ ਇਸ ਪਿੰਡ ਦੇ ਵਿੱਚ ਜਰੂਰ ਪਹੁੰਚੋ, ਕਿਉਂਕਿ ਹਿਮਾਚਲ ਦੀਆਂ ਠੰਡੀਆਂ ਵਾਦੀਆਂ ਦੇ ਵਿੱਚ ਜਾਂਦੇ ਆ, ਉੱਥੇ ਪਹਾੜੀਆਂ ਦੇ ਵਿੱਚ ਜਾਂਦੇ ਆ, ਝੀਲਾਂ ਦੇ ਆਨੰਦ ਮਾਣਦੇ ਆ, ਚੰਡੀਗੜ੍ਹ ਤਾਂ ਹੀ ਜਾਈਦਾ, ਪਰ ਜੇ ਉਹੀ ਨਜ਼ਾਰੇ ਸਾਨੂੰ ਪੰਜਾਬ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਮਿਲਣ ਤਾਂ ਇਸ ਤੋਂ ਵੱਡੀ ਚੀਜ਼ ਨਹੀਂ ਹੈ। ਤਾਂ ਪਿੰਡ ਦੀ ਪੰਚਾਇਤ ਵੀ ਇਸ ਵੇਲੇ ਤਾਰੀਫ ਜ਼ਰੂਰ ਬਣਦੀ ਹੈ ਕਿ ਉਸਨੇ ਪਿੰਡ ਦੀ ਪੰਚਾਇਤ ਨੇ ਹੀ ਨੁਹਾਰ ਬਦਲ ਦਿੱਤੀ ਪਿੰਡ ਦੀ, ਲਾਇਬ੍ਰੇਰੀ ਤਾਈਂ ਬਣਾਤੀਆਂ ਨੇ, ਬੱਚਿਆਂ ਦੇ ਪੜ੍ਹਨ ਤਾਈਂ ਸੁਵਿਧਾਵਾਂ ਦਿੱਤੀਆਂ ਹੋਈਆਂ ਨੇ। ਝੀਲ ਵਧੀਆ ਜਿਹੜੀ ਕਿ ਝੀਲ ਇੱਕ ਮੇਨ ਚੀਜ਼ ਹੁੰਦੀ ਹੈ ਕਿ ਪਿੰਡ ਦੇ ਵਿੱਚ ਝੀਲ ਬਣਾਤੀ। ਛੱਪੜ ਸੀ, ਛੱਪੜ ਦੇ ਪਾਣੀ ਨੂੰ, ਬਦਬੂਦਾਰ ਪਾਣੀ ਨੂੰ ਜਿਹੜਾ ਫਿਲਟਰ ਕੀਤਾ ਤੇ ਝੀਲ ਦਾ ਰੂਪ ਦਿੱਤਾ। ਤਾਂ ਜੇ ਤੁਸੀਂ ਵੀ ਅੰਮ੍ਰਿਤਸਰ ਆ ਰਹੇ ਹੋ ਤਾਂ ਇੱਥੇ ਇਸ ਚੀਜ਼ ਦੇ ਜ਼ਰੂਰ ਪਹੁੰਚੋ, ਕਿਉਂਕਿ ਤੁਸੀਂ ਇੱਥੇ ਪਹੁੰਚਦੇ ਹੋ ਤਾਂ ਇਹਨਾਂ ਦਾ ਹੋਰ ਹੌਸਲਾ ਵਧੇਗਾ, ਇਹਨਾਂ ਦਾ ਹੋਰ ਮਾਣ ਤਾਣ ਵਧੇਗਾ। ਤਾਂ ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਅੰਮ੍ਰਿਤਸਰ।